ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਹੋਰ ਦੱਸੋ ਜੀ, ਮੀਂਹ ਕਿਵੇਂ ਆ ਆਪਣੇ? ਸਾਡੇ ਤਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ, ਤੁਸੀਂ ਵੀ ਦੱਸਿਓ ਜੀ ਤੁਹਾਡੇ ਵੱਲ ਕਿੰਨਾ ਕੁ ਮੀਂਹ ਪੈ ਗਿਆ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਜਾਣਕਾਰੀ ਲੈ ਕੇ ਆਏ ਹਾਂ। ਜਦੋਂ ਵੀ ਆਪਾਂ ਕੋਈ ਨਵਾਂ ਚੈਨਲ ਬਣਾਉਂਦੇ ਆ, ਹਨਾ, ਸ਼ੁਰੂਆਤ ਕਰਦੇ ਹਾਂ, ਆਪਾਂ ਨੂੰ ਸਭ ਤੋਂ ਪਹਿਲਾਂ ਲੋੜ ਪੈਂਦੀ ਹੈ ਟਰਾਈਪੋਡ ਦੀ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਰਹਿੰਦਾ ਵੀ ਆਪਾਂ ਕਿਹੜਾ ਟਰਾਈਪੋਡ ਮੰਗਾਈਏ ਜਿਹੜਾ ਸਸਤਾ ਵੀ ਹੋਵੇ, ਆਪਾਂ ਅਫੋਰਡ ਵੀ ਕਰ ਸਕੀਏ ਤੇ ਵਧੀਆ ਵੀ ਹੋਵੇ। ਕਈ ਵਾਰੀ ਆਪਾਂ ਸਸਤੇ ਦੇ ਚੱਕਰ 'ਚ ਫਸ ਕੇ ਨਾ ਇਹੀ ਚੀਜ਼ ਮੰਗਾ ਬੈਠਦੇ ਹਾਂ ਜੋ ਆਪਣੇ ਬਿਲਕੁਲ ਕੰਮ ਨਹੀਂ ਆਉਂਦੀ ਹੈਗੀ। ਮੇਰੇ ਨਾਲ ਵੀ ਐਵੇਂ ਬਣ ਚੁੱਕਿਆ। ਮੈਂ ਤੁਹਾਨੂੰ ਦੱਸੂੰਗੀ ਵੀ ਮੈਂ ਕਿਹੜਾ ਟਰਾਈਪੋਡ ਮੰਗਾਇਆ ਸੀ ਤੇ ਕਿੰਨੇ ਦਾ ਮੰਗਾਇਆ ਸੀ, ਹੁਣ ਮੈਂ ਕਿੰਨੇ ਦਾ ਮੰਗਾਇਆ ਤੇ ਕਿਹੜੀ ਸਾਈਟ ਤੋਂ ਮੰਗਾਇਆ, ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰੂੰਗੀ। ਤੇ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਜੇ ਟਰਾਈਪੋਡ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਿਹੜਾ ਟਰਾਈਪੋਡ ਮੰਗਵਾਇਓ, ਹਨਾ, ਕਿਹੜਾ ਤੁਹਾਡੇ ਵਾਸਤੇ ਬੈਸਟ ਹੈ। ਤੇ ਹਾਈਟ ਵੀ ਬਹੁਤ ਵਧੀਆ ਤੇ ਵੈਸੇ ਵੀ ਉਹ ਬਹੁਤ ਵਧੀਆ, ਮਟੀਰੀਅਲ ਵੀ ਬਹੁਤ ਜ਼ਿਆਦਾ ਵਧੀਆ। ਮੰਗਵਾਇਆ ਤਾਂ ਮੈਂ ਬਹੁਤ ਦਿਨਾਂ ਦਾ ਹੋਇਆ, ਪਰ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕਰ ਸਕੀ ਹੈਗੀ। ਮੈਂ ਕਿਹਾ ਵੀ ਚਲੋ ਆਪਾਂ ਹੁਣ ਸ਼ੇਅਰ ਕਰਦੇ ਹਾਂ। ਰਾਤ ਨੂੰ ਮੈਂ ਵੀਡੀਓ ਬਣਾਉਣ ਲੱਗੀ ਹੋਈ ਹਾਂ ਜੀ, ਟਾਈਮ ਕਾਫੀ ਹੋ ਗਿਆ, 8, 8:30 ਦਾ ਟਾਈਮ ਹੋ ਗਿਆ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਮੈਂ ਤੁਹਾਨੂੰ ਦਿਖਾਉਣੀ ਆ ਜੀ। ਹਾਂਜੀ, ਆਹ ਟਰਾਈਪੋਡ ਮੰਗਵਾਇਆ ਜੀ ਆਪਾਂ, ਦੇਖੋ SYVO, ਸਾਈਵੋ ਆਹ ਮੰਗਵਾਇਆ ਜੀ, ਆਹ ਮਾਡਲ ਹੈ ਇਹਦਾ। ਇਹ ਮੰਗਵਾਇਆ ਜੀ Amazon ਤੋਂ। ਬਹੁਤ ਵਧੀਆ ਚੀਜ਼ ਹੈ ਜੀ ਇਹ, ਤੇ ਬਹੁਤ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਐ ਵੀ ਨਹੀਂ ਹੈਗਾ ਵੀ ਆਪਾਂ ਖਰੀਦ ਨਹੀਂ ਸਕਦੇ ਹੈਗੇ, ਤੇ ਬਹੁਤ ਵਧੀਆ ਚੀਜ਼ ਆਈ ਆ। ਦੇਖੋ, ਇਹਦੇ ਨਾਲ ਆ ਬੈਗ ਵੀ ਆਇਆ। ਇਹ ਪਹਿਲਾਂ ਮੈਂ ਖੋਲ ਕੇ ਨਾ ਇਹਨੂੰ ਸਾਰਾ ਉਹ ਕਰਕੇ ਦੇਖਿਆ ਸੀਗਾ, ਜੜ ਕੇ ਦੇਖਿਆ ਸੀ, ਫਿੱਟ ਕਰਕੇ ਲਗਾ ਕੇ ਵੀ ਦੇਖਿਆ ਸੀ, ਬਹੁਤ ਵਧੀਆ ਹੈਗਾ ਇਹ। ਮੈਂ ਤੁਹਾਨੂੰ ਦਿਖਾਉਣੀ ਆ ਖੋਲ ਕੇ। ਆ ਦੇਖੋ, ਆ ਦੇਖੋ ਜੀ, ਇੰਨਾ ਵਧੀਆ ਮਟੀਰੀਅਲ ਹੈ ਇਹ, ਇੰਨੀ ਵਧੀਆ ਚੀਜ਼ ਹੈ। ਇਹਦੀ ਇੱਕ ਇੱਕ ਲੌਕ ਇਹਦਾ ਆ ਦੇਖੋ, ਜਿਵੇਂ ਆਹ ਵਾਲੇ ਲੌਕ ਨੇ ਹਨਾ, ਆਹ ਵਾਲੇ ਸਾਰੇ ਬਹੁਤ ਜ਼ਿਆਦਾ ਵਧੀਆ ਨੇ। ਤੇ ਇਹਦੀ ਹਾਈਟ ਹੈਗੀ ਹੈ ਜੀ 55 ਇੰਚ ਦੀ।
ਤੁਸੀਂ ਦੇਖ ਲਿਓ, 55 ਇੰਚ ਹਾਈਟ ਹੈ ਜੀ ਇਹਦੀ, ਖੁੱਲ੍ਹ ਕੇ 55 ਇੰਚ ਹੋ ਜਾਂਦਾ ਸਾਰਾ ਤੇ ਬਹੁਤ ਵਧੀਆ ਲੱਗਦਾ। ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਉਣੀ ਆ ਵੀ ਇਹਦੀ ਕਿੰਨੀ ਹਾਈਟ ਹੈ, ਸਾਰੀ ਦਿਖਾਉਂਗੀ ਜੀ ਮੈਂ। ਇੱਕ ਵਾਰੀ ਨਾ ਮੈਂ ਪਹਿਲਾਂ ਜਦੋਂ ਚੈਨਲ ਬਣਾਇਆ ਬਣਾਇਆ ਹੈ ਨਾ, ਇੱਕ ਮੈਂ ਹੋਰ ਚੈਨਲ ਬਣਾਇਆ ਸੀਗਾ, ਮੈਂ ਉਹ ਡਿਲੀਟ ਕਰਤਾ, ਅਤੇ ਉਦੋਂ ਮੈਂ ਮੰਗਵਾਇਆ ਸੀਗਾ ਇਹ 350 ਦਾ ਟਰਾਈਪੋਟ ਮੰਗਵਾਇਆ ਸੀਗਾ। ਮੈਂ ਮੰਗਵਾਇਆ ਸੀ ਉੱਥੋਂ ਫਲਿੱਪਕਾਰਟ ਤੋਂ। ਉਹ ਤਾਂ ਹੀ ਬਸ ਉਹਨੇ 2-3 ਵਾਰ ਬਸ ਵਧੀਆ ਵੀਡੀਓ ਬਣਾਈ ਆ ਉਹਨੇ ਬਸ, ਫਿਰ ਨਾ ਉਹ ਵਿੱਚੋਂ ਉਹਦੇ ਜਿਹੜੀ ਆਹ ਚੀਜ਼ ਹੁੰਦੀ ਹੈ, ਆਹ ਵਾਲੀ, ਇਹ ਡੰਡਾ ਜਿਹਾ, ਇਹ ਅਲੱਗ, ਆਹ ਚੀਜ਼ ਅਲੱਗ ਉਹਦੀ ਹੈ ਨਾ, ਬਿਲਕੁਲ ਹੀ ਬੇਕਾਰ ਨਿਕਲਿਆ। ਮੈਨੂੰ ਡਾਕਟਰ ਸਾਹਿਬ ਨੇ ਕਿਹਾ ਸੀ, ਕਹਿੰਦੇ ਜੇ ਤੂੰ ਮੰਗਵਾਉਣ ਲੱਗੀ ਆ ਵੀ ਹੁਣ ਭੋਰਾ ਵਧੀਆ ਚੀਜ਼ ਮੰਗਾ ਲੈ, ਵੀ ਤੇਰੇ ਪੈਸੇ ਨਾ ਹੈ ਨਾ ਖੂਹ 'ਚ ਜਾਣ। ਪਰ ਮੈਂ ਕਿਹਾ ਨਹੀਂ, ਮੈਂ ਤਾਂ ਸਸਤੀ ਮੰਗਾਉਂਗੀ ਪਹਿਲਾਂ, ਮੈਂ ਕਿਹਾ ਵੀ ਮੈਂ ਤਾਂ ਹਲੇ ਸਸਤਾ ਮੰਗਾ ਕੇ ਦੇਖੂੰਗੀ। ਸਸਤੇ ਦੇ ਚੱਕਰ ਦੇ ਵਿੱਚ ਮੈਂ ਨਾ ਆਪਣੇ ਪੈਸੇ ਦੋ ਵਾਰ ਖਰਾਬ ਕਰ ਲਏ ਜੀ। ਇੱਕ ਵਾਰ ਤਾਂ ਉਹ ਮੰਗਵਾਇਆ ਹੈ ਨਾ, ਜਿਹੜਾ ਹੁੰਦਾ ਕੀ ਹੁੰਦਾ ਗੋਰੀਲਾ ਪੋਡ, ਉਹ ਮੰਗਵਾਇਆ, ਉਹ ਬਟੇ ਜਿਹੇ ਹੁੰਦੇ ਨੇ ਜਿਹਨੂੰ, ਅਤੇ ਉਹ ਤਾਂ ਹੁਣ ਮੇਰੇ ਕੋਲ ਹੈ ਵੀ ਨਹੀਂ, ਉਹ ਟੁੱਟ ਟੱਟ ਗਿਆ, ਮੈਂ ਸਿੱਟ ਤਾ ਉਹ। ਪਹਿਲਾਂ ਉਹ ਮੰਗਵਾ ਲਿਆ ਅਤੇ ਉਹਦੇ 'ਤੇ ਖਰਚਿਆ ਮੈਂ 250 ਰੁਪਏ ਵਾਂਗੂ ਹੈ ਨਾ, 350 ਮੈਂ ਦੂਜੇ 'ਤੇ ਲਾ ਤਾ, ਪਰ ਕੋਈ ਫਾਇਦਾ ਨਹੀਂ ਨਿਕਲਿਆ ਹੈਗਾ। ਫਿਰ ਨਾ ਮੈਂ ਹੁਣ ਜਦੋਂ ਦੂਜੇ ਵਾਰ ਮੰਗਵਾਉਣਾ ਸੀਗਾ, ਮੈਨੂੰ ਡਾਕਟਰ ਸਾਹਿਬ ਕਹਿੰਦੇ ਵੀ ਜੇ ਤੂੰ ਹੁਣ ਮੰਗਾਵੇਂਗੀ ਵੀ ਥੋੜ੍ਹਾ ਜਿਹਾ ਵਧੀਆ ਮੰਗਾ ਲਈ ਅਤੇ ਵੀ ਜ਼ਿਆਦਾ ਤੂੰ ਸਸਤੇ ਦੇ ਚੱਕਰ 'ਚ ਨਾ ਪਈ, ਕਿਉਂਕਿ ਆਪਾਂ ਜ਼ਿਆਦਾ ਸਸਤੇ ਦੇ ਚੱਕਰ 'ਚ ਪੈ ਕੇ ਨਾ ਆਪਾਂ ਆਪਣੇ ਪੈਸੇ ਹੀ ਖਰਾਬ ਕਰ ਲੈਂਦੇ ਹਾਂ ਜੀ, ਹੈ ਨਾ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਸਸਤਾ ਰੋਵੇ ਬਾਰ ਬਾਰ, ਮਹਿੰਗਾ ਰੋਵੇ ਇੱਕ ਵਾਰ, ਵੀ ਉਹ ਗੱਲ ਹੋ ਗਈ ਮੇਰੇ ਨਾਲ ਵੀ ਦੋ ਵਾਰ ਪੈਸੇ ਖਰਾਬ ਕਰਕੇ ਫਿਰ ਮੈਨੂੰ ਅਕਲ ਆ ਗਈ। ਪਰ ਜਿਹੜਾ ਮੈਂ ਇਹ ਟਰਾਈਪੋਡ ਮੰਗਾਇਆ, ਇਹ ਨਾ ਤਾਂ ਕੋਈ ਖਾਸ ਮਹਿੰਗਾ ਅਤੇ ਨਾ ਇਹ ਐਵੇਂ ਆ ਵੀ ਹਾਏ ਮਟੀਰੀਅਲ ਕਿਵੇਂ ਆ ਗਿਆ ਹੈ ਨਾ, ਵੀ ਬੇਕਾਰ ਜਿਹਾ ਆ ਗਿਆ, ਐਵੇਂ ਵੀ ਨਹੀਂ ਹੈਗਾ। ਬਹੁਤ ਵਧੀਆ ਚੀਜ਼ ਹੈ ਇਹ ਅਤੇ 55 ਇੰਚ ਇਹਦੀ ਲੰਬਾਈ ਹੈ। ਇਹ ਮੈਂ Amazon ਤੋਂ ਮੰਗਾਇਆ ਜੀ। ਇਹ ਮੈਨੂੰ ਪੈ ਗਿਆ 900 ਰੁਪਏ 'ਚ, 900 ਤੋਂ ਕੁਛ ਕੁ ਰੁਪਏ ਘੱਟ ਹੈ। ਮੈਨੂੰ ਪੂਰਾ ਇਹ ਜਾਣੀ 900 ਰੁਪਏ ਤੋਂ ਘੱਟ ਲਾ ਲਓ, 2-4 ਰੁਪਏ ਪਤਾ ਨਹੀਂ ਹੋਣਾ, ਮੇਰੇ ਯਾਦ ਨਹੀਂ ਹੈਗਾ, 900 ਦਾ ਹੀ ਲਾ ਲਓ। ਇਹ 900 'ਚ ਪੈ ਗਿਆ ਮੈਨੂੰ, ਵਿੱਚੇ ਡਿਲੀਵਰੀ ਪਾ ਕੇ ਹੈ ਨਾ, ਜਿਵੇਂ ਮਰਜ਼ੀ ਲਾ ਲਓ ਵੀ 900 ਦੇ ਵਿੱਚ ਆਪਣੇ ਘਰੇ ਆ ਗਿਆ ਇਹ। ਅਤੇ ਪਹਿਲਾਂ ਤਾਂ ਮੈਨੂੰ ਐਂ ਸੀਗਾ, ਮੈਂ ਕਿਹਾ ਵੀ ਪਤਾ ਨਹੀਂ ਕਿਵੇਂ ਚੀਜ਼ ਆਊਗੀ ਹੈ ਨਾ, ਵੀ ਮੇਰੇ ਫੇਰ ਨਾ ਮੈਨੂੰ ਡਾਕਟਰ ਸਾਹਿਬ ਕਹਿਣ ਵੀ ਤੂੰ ਆਹ ਫੇਰ ਕੀ ਕਰਕੇ ਬਹਿ ਗਈ ਹੈ ਨਾ, ਵੀ ਤੂੰ 200-400 ਰੁਪਏ ਹੋਰ ਲਾ ਦਿੰਦੀ। ਅਤੇ ਪਰ ਨਹੀਂ, ਬਹੁਤ ਵਧੀਆ ਨਿਕਲਿਆ। ਅਸੀਂ ਲੋਕਲ ਮਾਰਕੀਟ 'ਚ ਬਹੁਤ ਪੁੱਛਿਆ, ਸਾਰੀ ਮਾਰਕੀਟ ਗਾਹਤੀ ਅਸੀਂ, ਪਰ ਸਾਨੂੰ ਕਿਤੇ ਟਰਾਈਪੋਡ ਨਹੀਂ ਮਿਲਿਆ ਹੈਗਾ। ਫਿਰ ਮੈਂ Amazon 'ਤੇ ਟਰਾਈ ਕੀਤਾ, ਮੈਨੂੰ ਇਹਦੇ ਰਿਵਿਊ ਵਧੀਆ ਆਏ ਹੋਏ ਸੀਗੇ, ਮੈਂ ਇਹ ਮੰਗਵਾ ਲਿਆ ਫਿਰ। ਅਤੇ ਜਿਸ ਵੀ ਕਿਸੇ ਭੈਣ ਭਰਾ ਨੇ ਹੈ ਨਾ ਟਰਾਈਪੋਡ ਮੰਗਵਾਉਣਾ, ਉਹਨਾਂ ਨੂੰ ਜ਼ਰੂਰਤ ਹੈ, ਤੁਸੀਂ ਬੇਫਿਕਰ ਹੋ ਕੇ ਮੰਗਵਾ ਲਿਓ। ਇੰਨੀ ਵਧੀਆ ਚੀਜ਼ ਹੈ, ਬਹੁਤ ਜ਼ਿਆਦਾ। ਮੈਂ ਕਿਹਾ ਵੀ ਜਿਵੇਂ ਆਪਾਂ ਨੂੰ ਹੈ ਨਾ ਵਧੀਆ ਚੀਜ਼ ਮਿਲੀ, ਆਪਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ, ਤੁਹਾਨੂੰ ਵੀ ਦੱਸਣਾ ਚਾਹੀਦਾ, ਤੁਹਾਡਾ ਵੀ ਭਲਾ ਹੋ ਜਾਵੇ। ਜਿਵੇਂ ਮੈਂ ਬਹੁਤ ਵੀਡੀਓ ਵੀ ਦੇਖੀਆਂ ਹਨਾ, YouTube ਤੇ ਵੀ ਸਰਚ ਮਾਰੀ, ਮੈਨੂੰ ਕੋਈ ਪੱਕਾ ਐ ਪਤਾ ਨਹੀਂ ਲੱਗਿਆ ਵੀ ਕਿਹੜੀ ਚੀਜ਼ ਮੰਗਾਈ ਆਪਾਂ। ਜੇ ਮਿਲਦੇ ਸੀ ਤਾਂ ਬਹੁਤ ਮਹਿੰਗੇ ਮਿਲਦੇ ਸੀ, ਜਿਵੇਂ 2000 2500 ਤੱਕ ਟਰਾਈਪੋਡ ਮਿਲਦੇ ਸੀ। ਤੁਹਾਨੂੰ ਪਤਾ ਜਦੋਂ ਆਪਾਂ ਨਵਾਂ ਨਵਾਂ ਕੰਮ ਸ਼ੁਰੂ ਕਰਦੇ ਹਾਂ ਹਨਾ, ਆਪਣੇ ਦੇਖਣਾ ਪੈਂਦਾ ਹਨਾ, ਜੇਬ ਵੀ ਦੇਖਣੀ ਪੈਂਦੀ ਆਪਣੀ, ਤੇ ਹਰ ਇੱਕ ਕੋਈ ਇੰਨਾ ਖਰਚਾ ਨਹੀਂ ਕਰ ਸਕਦਾ ਹੁੰਦਾ। ਤੇ ਇਸ ਲਈ ਮੈਂ ਕਿਹਾ ਵੀ ਚਲੋ ਆਪਾਂ ਵੀ ਹੁਣ ਤੁਹਾਡੇ ਨਾਲ ਜ਼ਰੂਰ ਆਪਾਂ ਇਹ ਸ਼ੇਅਰ ਕਰਦੇ ਹਾਂ ਤਾਂ ਜੋ ਤੁਹਾਡਾ ਵੀ ਭਲਾ ਹੋ ਸਕੇ ਹਨਾ। ਤੇ ਜੇ ਤੁਹਾਡਾ ਕੋਈ ਭੈਣ ਭਰਾ ਬਣਾਉਂਦਾ ਜੀ ਵੀਡੀਓ, ਤੁਹਾਡਾ ਕੋਈ ਦੋਸਤ ਬਣਾਉਂਦਾ, ਤੁਹਾਡੀ ਕੋਈ ਸਹੇਲੀ ਬਣਾਉਂਦੀ ਹੈ, ਤਾਂ ਆਪਣੀ ਵੀਡੀਓ ਉਹਦੇ ਕੋਲ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਉਹਨਾਂ ਨੂੰ ਆਪਣੀ ਜਾਣਕਾਰੀ ਦਿੱਤੀ ਹੋਈ ਉਹਨਾਂ ਕੋਲ ਵੀ ਪਹੁੰਚ ਸਕੇ ਹਨਾ। ਤੇ ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡੇ ਸਾਥ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਆਪਣੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਜੀ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹਨਾ। ਹੁਣ ਮੈਂ ਤੁਹਾਨੂੰ ਉਹਨਾਂ ਨੂੰ ਖੋਲ ਕੇ ਦਿਖਾਉਣੀ ਆ ਸਾਰ ਵੀ ਇਹਦੀ ਕਿੰਨੀ ਹਾਈਟ ਹੈ, ਕਿੰਨਾ ਲੰਬਾ ਇਹ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਨੀ ਆ। ਚਲੋ ਜੀ ਦੇਖਦੇ ਆ ਫਿਰ ਆਪਾਂ। ਦੇਖੋ ਜੀ, ਇੰਨੀ ਹਾਈਟ ਹੈ ਇਹਦੀ, ਦੇਖੋ ਪੂਰੇ 55 ਇੰਚ ਦੀ ਹਾਈਟ ਹੈ ਜੀ ਇਹਦੀ। ਜਿਹੜੇ ਮੈਂ ਦੂਜੇ ਦੇਖੇ ਸੀ, ਕਈ ਹੋਰ ਦੇਖੇ ਸੀ, ਇਸ ਤੋਂ ਸਸਤੇ ਦੇਖੇ ਸੀਗੇ, ਉਹਨਾਂ ਦੀ ਹਾਈਟ ਸੀ 50 ਇੰਚ ਤੇ ਕਿਸੇ ਦੀ ਸੀਗੀ 48 ਕੁ ਇੰਚ ਹਨਾ। ਇਹ 55 ਇੰਚ ਦਾ ਪੂਰਾ, ਪੂਰੀ ਵਧੀਆ ਵੀਡੀਓ ਬਣਦੀ ਹੈ ਜੀ ਇਹਦੇ ਨਾਲ। ਕੋਈ ਹਾਈਟ ਛੋਟੀ ਨਹੀਂ ਹੁੰਦੀ ਜੀ, 55 ਇੰਚ ਬਹੁਤ ਹਾਈਟ ਹੁੰਦੀ ਹੈ ਤੇ ਚੀਜ਼ ਵੀ ਬਹੁਤ ਵਧੀਆ, ਕੋਈ ਐ ਨਹੀਂ ਹੈਗੀ ਵੀ ਹਨਾ ਹੌਲੀ ਜੀ ਵੀ ਇਹ ਤਾਂ ਵੀ ਠੋਕਰ ਲੱਗਣ ਨਾਲ ਹੀ ਟੁੱਟ ਜੂਗੀ, ਇਹੋ ਜਿਹੀ ਚੀਜ਼ ਨਹੀਂ ਹੈਗੀ, ਚੀਜ਼ ਬਹੁਤ ਵਧੀਆ ਜੀ। ਦੇਖੋ ਜੀ, ਜੇ ਤੁਹਾਡੇ ਭੈਣ ਭਰਾ ਨੂੰ, ਰਿਸ਼ਤੇਦਾਰ ਨੂੰ ਜਾਂ ਸਹੇਲੀ ਨੂੰ ਕਿਸੇ ਨੂੰ ਲੋੜ ਹੈ ਜੀ, ਆਪਣੀ ਵੀਡੀਓ ਜ਼ਰੂਰ ਉਹਦੇ ਕੋਲ ਸ਼ੇਅਰ ਕਰਿਓ। ਦੇਖੋ ਹੁਣ ਤੁਹਾਨੂੰ ਮੈਂ ਸਾਰਾ ਦਿਖਾਤਾ ਵੀ ਕਿੰਨਾ ਉੱਚਾ ਇਹ। ਆਹ ਦੇਖੋ ਇਹਦੇ ਆ ਲੋਕ ਵਗੈਰਾ ਹਨਾ ਬਹੁਤ ਵਧੀਆ ਨੇ। ਆਹ ਵਾਲੀ ਚੀਜ਼, ਆਹ ਹੈਂਡਲ, ਆਹ ਵਾਲਾ ਬਹੁਤ ਵਧੀਆ ਜੀ। ਆਹ ਦੇਖੋ ਜਿਵੇਂ ਮਰਜ਼ੀ ਇਹਨੂੰ ਮੋੜ ਲਓ। ਆਹ ਦੇਖੋ ਇੱਧਰ ਨੂੰ ਐਵੇਂ ਵੀ ਮੁੜਦਾ ਜੀ, ਐਵੇਂ ਵੀ ਮੁੜਦਾ ਹੈ ਨਾ, ਜਿਵੇਂ ਮਰਜ਼ੀ ਮੋੜ ਲਓ ਇਹਨੂੰ। ਦੇਖੋ ਬਹੁਤ ਵਧੀਆ ਚੀਜ਼ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।